ਹਾਂਜੀ, ਆਲ ਓਵਰ ਪੰਜ ਮੀਟਰ ਪਿਓਰ ਲਿਨਨ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਰਹੇਗਾ, ਨਾਲ ਦੁਪੱਟਾ ਕੋਟਾ ਡੋਰੀਏ ਦਾ ਫੈਂਸੀ ਪੈਚ ਵਰਕ ਵਾਲਾ ਸਵਾ ਦੋ metre, price ਛੇ ਸੌ ਪੰਜਾਹ, free shipping all India। Next, ਢਾਈ ਮੀਟਰ ਪਿਓਰ ਕਾਟਨ ਦੀ ਫੁੱਲ ਐਮਬ੍ਰੋਇਡਰੀ ਸ਼ਰਟ ਰਹੇਗੀ, ਵਿਦ ਚਿਕਨ ਦਾ ਪਲਾਜ਼ੋ ਰਹੇਗਾ ਦੋ ਮੀਟਰ, ਡਿਜ਼ਾਈਨਰ ਐਮਬ੍ਰੋਇਡਰੀ ਹੋਈ ਆ, ਮਲਮਲ ਦੁਪੱਟਾ ਰਹੇਗਾ, ਪ੍ਰਾਈਸ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਢਾਈ ਮੀਟਰ ਪਿਓਰ ਕਾਟਨ ਦੀ ਫਰੰਟ ਔਰ ਬੈਕ ਤੇ ਹਕੂਬਾ ਐਮਬ੍ਰੋਇਡਰੀ ਹੋਈ ਹੈ, ਵਿਦ ਬਾਟਮ ਪਲੇਨ ਰਹੇਗੀ ਢਾਈ ਮੀਟਰ, ਦੁਪੱਟਾ ਇਸ ਦੇ ਨਾਲ ਐਮਬ੍ਰੋਇਡਰੀ ਵਾਲਾ ਫੁੱਲ ਸਾਈਜ਼ ਦਾ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪ। ਨੈਕਸਟ ਆਪਣੇ ਕੋਲ ਢਾਈ metre pure muslin fancy lace style work, ਨਾਲ ਮਸਲੀਨ ਦੀ ਬਾਟਮ ਢਾਈ ਮੀਟਰ, ਫੈਂਸੀ ਪੈਚ ਵਰਕ ਦੁਪੱਟਾ ਟੈਬੀ ਪਿਓਰ ਮਸਲੀਨ ਦਾ ਢਾਈ metre, patch work, four side lace, price ਬਾਈ ਸੌ ਪੰਜਾਹ, free shipping all India। Next ਆਪਣੇ ਕੋਲ ਆਲ ਓਵਰ ਸੂਟ ਪੰਜ ਮੀਟਰ ਦੀ ਕੱਟ ਰਹੇਗੀ। ਜਾਰਜਟ ਦਾ ਸੂਟ ਆ, ਤੁਸੀਂ ਮਸ਼ੀਨ ਵਰਕ ਕਰਾ ਸਕਦੇ ਹੋ, ਚਾਰ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਇਹ ਪੰਜ ਮੀਟਰ ਜਾਰਜਟ ਦਾ ਫੈਂਸੀ ਥ੍ਰੈਡ ਵਰਕ ਵਾਲਾ ਸੂਟ ਮਿਲੇਗਾ, ਬਾਜ਼ੂ ਤੇ ਵੀ ਵਰਕ ਰਹੇਗਾ, ਦੁਪੱਟਾ ਵੀ ਜਾਰਜਟ ਦਾ, ਦੋ ਵੀਹ ਕੱਟ ਰਹੇਗੀ, four side cut work, price ਛੇ ਸੌ ਨੜਿੰਨਵੇਂ, free shipping all India। Next ਆਪਣੇ ਕੋਲ ਲੇਟੈਸਟ ਪ੍ਰਿੰਟ ਆਏ ਹੋਏ ਨੇ। ਆਪਣੇ ਕੋਲ ਸ਼ਿਮਰ ਮਸਲੀਨ ਕਾਟਨ ਆ, ਪੰਜ ਮੀਟਰ ਆਲ ਓਵਰ ਸੂਟ ਰਹੇਗਾ ਪ੍ਰਿੰਟਡ। ਇਸ ਦਾ ਤੁਸੀਂ ਕੋਰਡ ਸੈੱਟ ਵੀ ਬਣਾ ਸਕਦੇ ਹੋ, ਤੁਸੀਂ ਇਸ ਦਾ ਸੂਟ ਵੀ ਰੈਡੀ ਕਰ ਸਕਦੇ ਹੋ। ਇਸ ਦੇ ਨੀਚੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਰਹੇਗੀ। ਇਹਨਾਂ ਦੋ ਸੂਟਾਂ ਦਾ ਪ੍ਰਾਈਸ ਹੈ ਸੱਤ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਤਿੰਨ ਸੂਟ ਬਾਈ ਕਰੋਗੇ ਤਾਂ ਇੱਕ ਹਜ਼ਾਰ ਨੜਿੰਨਵੇਂ, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਦੋ ਬਾਈ ਕਰਨੇ ਆ, ਦੋ ਕਰ ਸਕਦੇ ਹੋ, ਤਿੰਨ ਬਾਈ ਕਰਨੇ ਆ, ਤਿੰਨ ਕਰ ਸਕਦੇ ਹੋ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਆਪਣੇ ਕੋਲ ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਕੈਮਰਿਕ ਕਾਟਨ ਦੇ ਮੈਚਿੰਗ ਸੂਟ ਨੇ। ਇੱਕ ਸੱਤਰ ਵੱਡੇ ਪਣੇ ਦੀ ਸ਼ਰਟ ਰਹੂਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਚਾਰ ਸੌ ਪੰਜਾਹ, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਇਹ ਵੀ ਆਰਡਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।